ਸਤਿ ਸ਼੍ਰੀ ਅਕਾਲ ਦੋਸਤੋ, ਜ਼ਿਲ੍ਹਾ ਬਰਨਾਲਾ ਨਿਵਾਸੀਆਂ ਲਈ ਵੱਡੀ ਖੁਸ਼ਖਬਰੀ। ਹੁਣ ਤੁਹਾਨੂੰ vande bharat train ਦੇਖਣ ਲਈ ਲੁਧਿਆਣਾ, ਅੰਬਾਲਾ ਜਾਂ ਦਿੱਲੀ ਨਹੀਂ ਜਾਣਾ ਪਵੇਗਾ। ਤੁਸੀਂ ਇਸ ਟ੍ਰੇਨ ਨੂੰ ਬਰਨਾਲਾ ਰੇਲਵੇ ਸਟੇਸ਼ਨ ਤੇ ਹੀ ਦੇਖ ਸਕਦੇ ਹੋ, ਸਿਰਫ ਦੇਖ ਸਕਦੇ ਹੋ, ਉਸ ਵਿੱਚ ਸਫ਼ਰ ਨਹੀਂ ਕਰ ਸਕਦੇ, ਕਿਉਂਕਿ ਫਿਰੋਜ਼ਪੁਰ ਤੋਂ ਦਿੱਲੀ ਲਈ ਚੱਲਣ ਵਾਲੀ vande bharat train ਵਾਇਆ ਬਰਨਾਲਾ ਜਾਵੇਗੀ ਤੇ ਆਪਣੀ ਫੁੱਲ ਸਪੀਡ ਤੇ ਬਰਨਾਲਾ ਸਟੇਸ਼ਨ ਤੋਂ ਲੰਘ ਜਾਵੇਗੀ। ਫਿਰੋਜ਼ਪੁਰ ਤੋਂ ਸਵੇਰੇ 7:55 ਮਿੰਟ ਤੇ ਚੱਲ ਕੇ 2:35 ਮਿੰਟ ਤੇ ਦਿੱਲੀ ਪਹੁੰਚੇਗੀ ਅਤੇ ਸ਼ਾਮ ਨੂੰ 4 ਵਜੇ ਦਿੱਲੀ ਤੋਂ ਚੱਲ ਕੇ ਫਿਰੋਜ਼ਪੁਰ ਪਹੁੰਚ ਜਾਵੇਗੀ। ਇਹ ਟ੍ਰੇਨ ਬੁੱਧਵਾਰ ਦਾ ਦਿਨ ਛੱਡ ਕੇ ਹਫ਼ਤੇ ਦੇ 6 ਦਿਨ ਚੱਲੇਗੀ, ਪਰੰਤੂ ਬਰਨਾਲਾ ਵਿੱਚ ਨਹੀਂ ਰੁਕੇਗੀ। ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਸੋਸ਼ਲ ਮੀਡੀਆ ਤੇ ਪੂਰਾ ਪ੍ਰਚਾਰ ਕਰ ਆਪਣੇ ਝੰਡੇ ਗੱਡ ਰਹੇ ਨੇ। ਉਹ ਪੂਰਾ ਸਿਹਰਾ ਆਪਣੇ ਸਿਰ ਲੈ ਰਹੇ ਨੇ ਕਿ vande bharat train ਉਹਨਾਂ ਵੱਲੋਂ ਇੱਕ ਤੋਹਫਾ ਮਾਲਵਾ ਦੇ ਲੋਕਾਂ ਨੂੰ ਦਿੱਤਾ ਗਿਆ ਹੈ। ਮਾਲਵਾ ਦਾ ਹੀ ਏਰੀਆ ਬਰਨਾਲਾ, ਜਿੱਥੇ ਇਹ ਟ੍ਰੇਨ ਨਹੀਂ ਰੁਕੇਗੀ।
ਜਿਹੜੀ vande bharat train ਸ਼ੁਰੂ ਕੀਤੀ ਹੈ ਗੌਰਮੈਂਟ ਨੇ, ਬਰਨਾਲਾ ਸਟੋਪੇਜ ਨਹੀਂ ਦਿੱਤਾ, ਉਹ ਇੱਕ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਬਰਨਾਲਾ ਸ਼ਹਿਰ ਇਹੋ ਜਿਹਾ ਸ਼ਹਿਰ ਹੈ ਜਿੱਥੋਂ 50 ਕਿਲੋਮੀਟਰ ਦੇ ਏਰੀਏ ਦੇ ਵਿੱਚੋਂ ਸਵਾਰੀਆਂ ਰਾਏਕੋਟ, ਨਿਹਾਲ ਸਿੰਘ ਵਾਲਾ, ਧਨੌਲਾ, ਤਪਾ, ਬਹੁਤ ਏਰੀਆ ਇੱਥੋਂ ਆ ਕੇ ਟ੍ਰੇਨ ਲੈਂਦਾ। ਇੱਥੇ ਬਹੁਤ ਸਵਾਰੀ ਟ੍ਰੇਨ 'ਚ ਸਫ਼ਰ ਕਰਦੀ ਹੈ ਇੱਥੋਂ ਚੜ੍ਹ ਕੇ। ਇੱਥੋਂ ਮੰਨ ਲਓ ਜਦੋਂ ਇੰਟਰਸਿਟੀ ਅੱਜ ਤੋਂ 25 ਸਾਲ ਪਹਿਲਾਂ ਸ਼ੁਰੂ ਹੋਈ ਸੀ, ਪਟਿਆਲਾ ਅਤੇ ਬਠਿੰਡੇ ਤੋਂ ਬਾਅਦ ਸਭ ਨਾਲੋਂ ਵੱਧ ਬੁਕਿੰਗ ਬਰਨਾਲਾ ਸਟੇਸ਼ਨ ਦੀ ਹੈ। ਇਸ ਕਰਕੇ ਬਰਨਾਲੇ ਦਾ ਸਟੇਸ਼ਨ ਇੱਕ ਬਹੁਤ ਸਵਾਰੀਆਂ ਇੱਥੋਂ ਸਫ਼ਰ ਕਰਦੀਆਂ ਹਨ। ਪਰ ਸਾਨੂੰ ਇਸ ਵਿਸ਼ੇ 'ਤੇ ਸੋਚਣ ਦੀ ਲੋੜ ਨਹੀਂ ਹੈ, ਕਿਉਂਕਿ ਸਾਡੇ MP ਸਾਹਿਬ, ਸਾਨੂੰ ਉਮੀਦ ਹੈ ਵੀ ਬਰਨਾਲੇ ਦਾ ਸਟੋਪੇਜ ਜ਼ਰੂਰ ਕਰਾ ਕੇ ਦੇਣਗੇ।
vande bharat ਜੋ ਟ੍ਰੇਨ ਗੌਰਮੈਂਟ ਨੇ ਚਲਾਈ ਹੈ, ਇਹ ਸਾਡੇ ਬਰਨਾਲੇ ਲਈ ਇੱਥੇ ਰੁਕਣ ਦਾ, ਸਟੋਪੇਜ ਦਾ ਕੋਈ ਸਿਸਟਮ ਨਹੀਂ ਬਣਾਇਆ ਇਹਨਾਂ ਨੇ। ਇਹ ਸਾਡੇ ਲਈ ਬਹੁਤ ਮਾੜੀ ਗੱਲ ਹੈ ਵੀ ਜੋ ਬਰਨਾਲੇ ਇਹ ਟ੍ਰੇਨ ਨਹੀਂ ਰੋਕ ਰਹੇ ਹਨ, ਜਦ ਕਿ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਥੋਂ ਦਾ ਸਰਾਊਂਡਿੰਗ ਏਰੀਆ ਜਿਵੇਂ 20, 30, 40 ਕਿਲੋਮੀਟਰ ਦੇ ਯਾਤਰੀ ਨੇਗੇ, ਉਹ ਬਰਨਾਲੇ ਤੋਂ ਚੜ੍ਹਦੇ ਹਨ ਅਤੇ ਅੱਗੇ ਜਾਂਦੇ ਹਨ, ਪਰ ਇੱਥੇ ਇਹ ਸਟੋਪੇਜ ਨਾ ਦੇਣ ਕਾਰਨ ਇਹ ਇਹਨਾਂ ਨੂੰ ਬਹੁਤ ਵੱਡੀ ਦਿੱਕਤ ਵਾਲੀ ਗੱਲ ਹੈ। ਇਹ ਇੱਕ ਸਾਡੇ ਲਈ ਇਹ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ ਹੈ ਗੌਰਮੈਂਟ ਨੇ। ਇਹਦੇ ਬਾਰੇ ਗੌਰਮੈਂਟ ਨੂੰ ਇਹ ਚਾਹੀਦਾ ਵੀ ਇਹ ਬਰਨਾਲੇ ਸਟੋਪੇਜ ਹੋਵੇ ਇਹਦਾ, ਤਾਂ ਲੋਕਾਂ ਨੂੰ ਇਹਦਾ ਸੁੱਖ ਮਿਲ ਸਕੇ। ਅਤੇ ਬਰਨਾਲੇ ਲਈ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਵੀ ਇਹਨਾਂ ਨੇ ਇੱਥੇ ਦਾ ਸਟੋਪੇਜ ਨਹੀਂ ਦਿੱਤਾ, ਜਦ ਕਿ ਇਹ ਦੇਣਾ ਚਾਹੀਦਾ ਹੈ। ਸਾਡੀ ਸਰਕਾਰ ਨੂੰ ਇਹੀ ਦਰਖਾਸਤ ਹੈ, ਬੇਨਤੀ ਹੈ ਵੀ ਇੱਥੇ ਇਹ ਟ੍ਰੇਨ ਰੋਕੀ ਜਾ।
ਬਰਨਾਲਾ ਦੀ ਜਨਤਾ ਨੂੰ vande bharat ਦੇ ਸਫ਼ਰ ਦਾ ਆਨੰਦ ਲੈਣ ਲਈ ਧੂਰੀ ਜਾਂ ਬਠਿੰਡਾ ਜਾਣਾ ਪਵੇਗਾ, ਜੋ ਕਿ ਬਹੁਤ ਮੁਸ਼ਕਲ ਹੈ। ਬਰਨਾਲਾ ਦੀ ਜਨਤਾ ਕਦੇ ਆਪਣੇ MP MeetHayer ਦੇ ਮੂੰਹ ਵੱਲ ਦੇਖ ਰਹੀ ਹੈ ਤੇ ਕਦੇ ਬਰਨਾਲਾ ਤੋਂ BJP ਨੇਤਾ ਕੇਵਲ ਸਿੰਘ ਢਿੱਲੋਂ ਦੇ ਮੂੰਹ ਵੱਲ। ਉਹਨਾਂ ਨੂੰ ਆਸ ਹੈ ਕਿ ਦੋਨਾਂ ਦੇ ਵਿੱਚੋਂ ਇੱਕ ਨੇਤਾ ਇਸ ਟ੍ਰੇਨ ਨੂੰ ਬਰਨਾਲਾ ਰੁਕਣ ਤੇ ਮਜਬੂਰ ਕਰ ਦੇਵੇਗਾ।
ਬੇਸ਼ੱਕ ਕੇਵਲ ਸਿੰਘ ਢਿੱਲੋਂ ਦਾਅਵੇ ਕਰਦੇ ਹਨ ਕਿ ਉਹ ਪ੍ਰਧਾਨ ਮੰਤਰੀ ਦੇ ਬਹੁਤ ਨੇੜੇ ਹਨ, ਦੂਜੇ ਪਾਸੇ MeetHayer ਵੀ ਇਹ ਦਾਅਵਾ ਕਰਦੇ ਹਨ ਕਿ ਟ੍ਰੇਨ ਬਰਨਾਲਾ ਵਿੱਚ ਜ਼ਰੂਰ ਰੁਕੇਗੀ।
ਜਿਹੜੇ ਕੇਂਦਰ ਦੇ ਵਜ਼ੀਰ ਨੇ ਮਾਨਯੋਗ ਰਵਨੀਤ ਬਿੱਟੂ ਜੀ ਨੂੰ ਮੈਂ ਮਿਲ ਕੇ ਆਇਆ, ਕਿਉਂਕਿ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਹੋਈ ਸੀ ਕਿ ਟ੍ਰੇਨ vande bharat ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚੱਲੂਗੀ ਤੇ ਬਰਨਾਲੇ ਦਾ ਸਟਾਪੇਜ ਜਿਹੜਾ ਉਹ ਨਹੀਂ ਰੱਖਿਆ ਗਿਆ ਸੀ। ਤੇ ਮੈਂ ਪਾਰਲੀਮੈਂਟ 'ਚ ਵੀ ਜਦੋਂ ਤੋਂ ਮੈਂਬਰ ਬਣਿਆ, ਮੈਂ ਬੜੇ ਵਾਰੀ ਇਸ਼ੂ ਰੇਜ਼ ਕੀਤਾ ਸੀ ਕਿ ਬਰਨਾਲੇ ਤੋਂ ਇੱਕ ਵੀ ਟ੍ਰੇਨ ਜਿਹੜੀ ਹੈ ਫਾਸਟ ਮੂਵਿੰਗ ਤੇ ਚੱਲਣ ਵਾਲੀ, ਉਹ ਦੇਸ਼ ਦੀ ਰਾਜਧਾਨੀ ਨੂੰ ਨਹੀਂ ਜਾਂਦੀ। ਤੇ ਜਿਸ ਦਿਨ ਇਹਦੀ ਅਨਾਉਂਸਮੈਂਟ ਹੋਈ vande bharat ਦੀ, ਤੇ ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਹਦਾ ਕਹਿ ਲਓ ਵੀ ਮੰਗ ਕੀਤੀ ਸੀ ਕਿ ਬਰਨਾਲੇ ਸਟਾਪੇਜ ਰੱਖਿਆ ਜਾਵੇ। ਤੇ ਅੱਜ ਬਿੱਟੂ ਜੀ ਨੇ ਮੈਨੂੰ ਮਿਲਣ ਲਈ ਬੁਲਾਇਆ ਸੀ ਤੇ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਦਿਨ ਇਹ ਟ੍ਰੇਨ ਚੱਲੂਗੀ ਤਾਂ ਇਹਦਾ ਸਟਾਪੇਜ ਬਰਨਾਲੇ ਜ਼ਰੂਰ ਰੱਖਿਆ ਜਾਊਗਾ ਤੇ ਬਰਨਾਲੇ ਰੋਕ ਕੇ ਜਾਊਗੀ। ਤੇ ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ ਕਿ ਜਿਸ ਦਿਨ ਇਹ ਬਰਨਾਲੇ ਰੁਕੀ, ਜਿਸ ਦਿਨ ਟ੍ਰੇਨ ਚੱਲੀ, ਤਾਂ ਮੈਂ ਸ਼ਹਿਰ ਵਾਸੀਆਂ ਨੂੰ ਲੈ ਕੇ ਟ੍ਰੇਨ ਦਾ ਅਸੀਂ ਸਵਾਗਤ ਵੀ ਕਰਾਂਗੇ ਤੇ ਸਰਕਾਰ ਦਾ ਧੰਨਵਾਦ ਵੀ ਕਰਾਂਗੇ।
ਅਕਾਲੀ ਦਲ ਦਾ ਕੋਈ ਵੀ ਅਜਿਹਾ ਨੁਮਾਇੰਦਾ ਨਹੀਂ ਹੈ ਜੋ ਬੀਬੀ ਹਰਸਿਮਰਤ ਰਾਹੀਂ ਪ੍ਰਧਾਨ ਮੰਤਰੀ ਤੱਕ ਟ੍ਰੇਨ ਨੂੰ ਬਰਨਾਲਾ ਵਿੱਚ ਰੋਕਣ ਲਈ ਕੋਈ ਪਹੁੰਚ ਕਰ ਸਕੇ। ਹੁਣ ਦੇਖਣਾ ਇਹ ਹੈ ਕਿ ਕੇਵਲ ਸਿੰਘ ਢਿੱਲੋਂ ਜਾਂ MeetHayer ਆਪਣੇ ਯਤਨਾਂ ਨਾਲ vande bharat ਨੂੰ ਬਰਨਾਲਾ ਵਿੱਚ ਰੋਕਣ ਵਿੱਚ ਸਫਲ ਹੁੰਦੇ ਹਨ ਜਾਂ ਫਿਰ ਬਰਨਾਲਾ ਦੀ ਜਨਤਾ ਨੂੰ ਆਪਣੀ ਗੱਡੀ ਨੂੰ ਪਟੜੀ ਤੇ ਰੋਕਣ ਲਈ ਖੁਦ ਪਟੜੀ ਤੇ ਆਉਣਾ ਪਵੇਗਾ। Bhadas post Barnala. ਤੁਸੀਂ ਵੀ ਆਪਣੀ ਭੜਾਸ ਸਾਡੇ ਨਾਲ ਸਾਂਝੀ ਕਰੋ।